ਜੇ ਆਪਾਂ ਆਪਣੇ ਬਜ਼ੁਰਗਾਂ ਦੀ ਗੱਲ ਨੂੰ ਗੌਰ ਕਰੀਏ ਤਾਂ ਭਾਰਤ ਦੇ ਵਿੱਚ, ਖਾਸ ਕਰ ਪੰਜਾਬੀਆਂ ਦੇ ਵਿੱਚ ਸੋਨੇ ਦੇ ਪ੍ਰਤੀ ਹਮੇਸ਼ਾ ਕਰੇਜ਼ ਰਿਹਾ।
ਹੂੰ ਹੂੰ
ਤੇ ਚਾਹੇ ਉਹ ਗਹਿਣੇ ਟੱਕੇ ਨੂੰ ਲੈ ਕੇ ਘਰ ਦੀਆਂ ਸੁਹਾਣੀਆਂ ਦੀ ਇੱਛਾ ਹੋਵੇ ਕਿ ਸਾਡੇ ਕੋਲ ਸੋਨੇ ਦੇ ਗਹਿਣੇ ਟੱਕੇ ਹੋਣ, ਚਾਹੇ ਮਰਦਾਂ ਦੇ ਹਵਾਲੇ ਨਾਲ, ਬਜ਼ੁਰਗਾਂ ਦੇ ਹਵਾਲੇ ਨਾਲ ਸੋਨੇ 'ਚ ਇਨਵੈਸਟ ਕਰਨ ਦਾ ਜਾਂ ਮੁਸ਼ਕਲ ਘੜੀ ਦੇ ਵਿੱਚ ਕਹਿੰਦੇ ਸਹਾਈ ਹੁੰਦਾ, ਇਸ ਲਈ ਇਹ 'ਚ ਸਦਾ ਵਾਧੇ ਦੀ ਆਸ ਕੀਤੀ ਜਾਂਦੀ ਹੈ।
ਜੀ।
ਸੋ ਇਹਦਾ ਮਤਲਬ ਜਿਹੜੀ ਸ਼ੇਅਰ ਮਾਰਕੀਟ ਮੁਰਕੀਟ ਹੁਣ ਸਮਝਾਉਂਦੀਆਂ ਚੀਜ਼ਾਂ, ਸਾਡੇ ਬਜ਼ੁਰਗਾਂ ਤੋਂ ਪਹਿਲਾਂ ਵਾਕਫ ਸੀ ਚੰਗੀ ਤਰ੍ਹਾਂ, ਹੈ ਨਾ।
ਹੂੰ
ਤੁਸੀਂ ਇਹ ਦੇਖੋ ਕਿ ਪਿਛਲੇ 7 ਮਹੀਨਿਆਂ 'ਚ 24,000 ਦੇ ਕਰੀਬ ਰੇਟ ਵਧਿਆ ਹੈ ਸੋਨੇ ਦਾ। ਮਤਲਬ ਇਹਦੇ ਵਿੱਚ 32% 33% ਰਿਟਰਨ ਦਿੱਤੇ ਸੋਨੇ ਨੇ।
ਹੂੰ ਹੂੰ ਹੂੰ
ਅੱਜ ਦੀ ਤਰੀਕ ਸੋਨਾ ਲੱਖ ਟਕੀਆ ਹੋ ਗਿਆ, ਮਤਲਬ ਪਹਿਲੀ ਵਾਰ ਲੱਖਪਤੀ ਹੋਇਆ ਸੋਨਾ, ਹੈ ਨਾ।
ਹੂੰ ਹੂੰ ਹੂੰ
ਸੋ ਇਹ ਪਹਿਲੀ ਵਾਰ ਸੀਗਾ। 7 ਮਹੀਨਿਆਂ 'ਚ ਇਹਦੀ ਕੀਮਤ 'ਚ 24,371 ਰੁਪਏ ਦਾ ਵਾਧਾ ਹੋਇਆ, ਮਤਲਬ 32% ਰਿਟਰਨ ਦਿੱਤਾ ਇਹਨੇ। ਮਤਲਬ 31 ਦਸੰਬਰ ਨੂੰ ਚਾਂਦੀ ਦਾ ਰੇਟ 86,000 ਰੁਪਏ ਕਿਲੋ ਸੀਗਾ, ਜਿਹੜਾ 23 ਜੁਲਾਈ 2025 ਨੂੰ 1,15,850 ਹੋ ਗਿਆ।
ਜੀ। ਜੀ।
86,000 ਤੋਂ ਸਿੱਧੀ 1,15,000 7 ਮਹੀਨਿਆਂ 'ਚ। ਸੋਨਾ ਤਾਂ ਲੱਖ ਟਕੀਆ ਹੋਇਆ ਹੀ ਹੋਇਆ, ਪਰ ਚਾਂਦੀ ਸੋਨੇ ਨੂੰ ਵੀ ਮਾਤ ਪਾ ਰਹੀ ਹੈ।
ਜੀ।